ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਆਪਾਂ ਖੜ੍ਹੇ ਸੀਗੇ ਪਿੰਡ ਰਾਜੋਮਾਜਰਾ ਤੇ ਇੱਥੇ ਬਾਈ ਦੀ ਇੱਕ ਗਾਂ ਸੂਈ ਆ। ਗਾਂ ਸੂਈ ਨੂੰ ਸਿਰਫ 10 ਮਿੰਟ ਹੋਏ ਨੇ। ਤੇ ਵੱਧ ਤੋਂ ਵੱਧ ਵੀਰੇ ਚੈਨਲ ਮੇਰਾ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ ਇਹ। ਤੇ ਜੋ ਵੀਰੇ ਗਾਂ ਸੂਈ ਆ, ਦੂਏ ਸੂਏ ਗਾਂ ਸੂਈ ਆ। ਤੇ ਇਹ ਗਾਂ ਦੀ ਵੀਰੇ ਅਡਰ ਕੁਆਲਿਟੀ ਚੈੱਕ ਕਰ ਲਓ ਤੁਸੀਂ, ਪੂਰੀ ਘੈਂਟ ਆ। ਦੇਖੋ ਜੀ, ਲੇਵਾ ਪੂਰਾ ਪਿੱਛੇ ਨੂੰ ਹਟਵਾਂ ਵੀ ਆ ਤੇ ਅੱਗੇ ਨੂੰ ਬਹੁਤ ਹੈਗਾ। ਥਣ ਵੀ ਵੀਰੇ ਕੱਲਾ ਕੱਲਾ ਗੱਠ ਨਾਲ ਲੱਗਿਆ ਹੋਇਆ ਹੈਗਾ ਤੇ ਬਹੁਤ ਘੈਂਟ ਥਣ ਲੱਗਿਆ ਗਾਂ ਦੇ। ਤੇ ਗਾਂ ਦੀ ਵੀਰੇ ਕੁਆਲਿਟੀ ਕਵੂਲਟੀ ਫੁੱਲ ਘੈਂਟ ਆ ਯਾਰ। ਤੇ ਇਹ ਗਾਂ ਵੀਰੇ ਵਿਕਾਊ ਹੈਗੀ ਤੇ ਗਾਂ ਸੇਲ ਹੈਗੀ, ਪਿੱਛੇ ਵੀਰੇ ਵੱਛਾ ਹੈਗਾ ਤੇ ਸੂਈ ਨੂੰ ਮਿੰਟ ਹਜੇ ਸਾਰੇ 10 ਹੋਏ ਨੇ। ਤੇ ਮੈਂ ਘਰ ਦੀ ਪਾਲੀ ਹੋਈ ਵੀਰੇ ਗਾਂ ਗੀ, ਦੂਏ ਸੂਏ ਸੂਈ ਆ, ਵਾਜਬ ਰੇਟ ਹੈਗਾ ਇਹਦਾ। ਤੇ ਘਰ ਦੀ ਆ, ਘਰੇਲੂ ਆ ਤੇ ਫੈਟ ਫੂਟ ਦੀ ਗਾਂ ਦੀ ਬਹੁਤ ਚੰਗੀ ਆਉਂਦੀ ਰਹੀ ਆ। ਦੁੱਧ ਵੀਰੇ ਕੱਢ ਦੂਗੀ ਇਹ ਘੱਟੋ ਘੱਟ 28-30 ਲੀਟਰ ਵੀਰੇ ਆਮ ਨੋਰਮਲ। ਤੇ ਇਹ ਗਾਂ ਵਿਕਾਊ ਆ ਵੀਰੇ, ਪਿੰਡ ਰਾਜੋਮਾਜਰਾ, ਧੂਰੀ ਦੇ ਕੋਲ, ਜ਼ਿਲ੍ਹਾ ਸੰਗਰੂਰ। ਤੇ ਨਾਂ ਬਾਈ ਦਾ ਹੈਪੀ ਹੈਗਾ। ਤੇ ਤੁਹਾਨੂੰ ਵੀਰੇ ਆਪਾਂ ਨੰਬਰ ਸਕਰੀਨ ਦੇ ਉੱਪਰ ਲਾ ਦਿੰਦੇ ਹਾਂ ਤੇ ਬਾਈ ਨਾਲ ਗੱਲ ਕਰ ਲਿਓ ਵੀਰੇ। ਤੇ ਗਾਂ ਬਹੁਤ ਚੰਗੀ ਹੈ ਜੀ, ਘਰ ਦੀ ਪਾਲੀ ਹੋਈ ਜਮਾਂ ਘਰੇਲੂ ਗਾਂ ਵੀਰੇ। ਤੇ ਜੇਰ ਇਹਦੇ ਘੰਟੇ ਤੱਕ ਪੈ ਜੂ ਵੀਰੇ। ਤੇ ਬਾਕੀ ਸਾਰੀਆਂ ਗਾਵਾਂ ਬਾਈ ਦੀ ਘਰ ਦੀਆਂ ਨੇ, ਪੂਰੀਆਂ ਵਧੀਆ ਪਾਲੀਆਂ ਹੋਈਆਂ ਯਾਰ। ਤੇ ਗਰੰਟੀ ਫੁੱਲ ਆ ਵੀਰੇ ਗਾਂ ਦੀ, ਥਣ ਦੀ, ਕੋਈ ਖੜ੍ਹਾ ਹੋਵੇ ਹੈ ਨਾ, ਕੋਈ ਭਾਰ ਦੀ, ਕੋਈ ਮਾਰਦੀ ਹੋਵੇ, ਫੁੱਲ ਗਰੰਟੀ ਆ। ਬਹੁਤ ਘੈਂਟ ਗਾਂ ਗੀ ਤੇ ਕੋਈ ਸਵੈਲਿੰਗ ਨਹੀਂ ਹੈਗੀ, ਜੋ ਕੁਆਲਿਟੀ ਤੁਹਾਡੇ ਸਾਹਮਣੇ ਆ। ਥੋੜ੍ਹੀ ਜਿਹੀ ਨਵਾਈ ਨਹੀਂ ਹੋਈ ਵੀਰੇ ਕੱਲ੍ਹ ਦੀ ਵੀ ਸੂਣਾ ਗਾ, ਨਹੀਂ ਵੀਰੇ ਕੁਆਲਿਟੀ ਕਵੂਲਟੀ ਚਮਕਦਾ ਜੀ ਗਾਂ ਦੀ ਬਹੁਤ ਘੈਂਟ ਹੈਗੀ।